ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਬਣਾਇਆ, ਇਹ ਸਾਰੀ ਸ੍ਰਿਸ਼ਟੀ ਨੂੰ ਬਣਾਇਆ। ਅਸੀਂ ਪਿਛਲੇ ਹਫ਼ਤੇ ਸਿੱਖ ਚੁੱਕੇ ਹਾਂ। ਅੱਜ ਅਸੀਂ ਫਿਰ ਆਪਣੇ ਅਗਲੇ ਹਿੱਸੇ ਵਿੱਚ ਜਾਵਾਂਗੇ। ਔਰ ਪਰਮੇਸ਼ਵਰ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ। ਅਗਰ ਅਸੀਂ ਵੇਖੀਏ, ਇਹ ਜਿਹੜੀ ਸਾਰੀ ਸ੍ਰਿਸ਼ਟੀ ਪਰਮੇਸ਼ਵਰ ਨੇ ਬਣਾਈ ਆ, ਸੋਚੀਏ ਤਾਂ ਸਾਨੂੰ ਪਤਾ ਲੱਗਦਾ ਕਿ ਸਾਰੀ ਸ੍ਰਿਸ਼ਟੀ ਜਿਹੜੀ ਹੈ ਪਰਮੇਸ਼ਵਰ ਨੇ ਇਹ ਆਪਣੇ ਲੋਕਾਂ ਦੇ ਵਾਸਤੇ ਹੀ ਬਣਾਈ ਆ। ਆਮੀਨ, ਬੋਲੋ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਆਪਣੇ ਲੋਕਾਂ ਦੇ ਵਾਸਤੇ ਅੱਛਾ ਇੰਤਜ਼ਾਮ ਕੀਤਾ ਆ। ਪਰਮੇਸ਼ਵਰ ਨੇ ਸਾਡੇ ਰਹਿਣ ਦੇ ਵਾਸਤੇ ਵੀ ਇੰਤਜ਼ਾਮ ਕੀਤਾ, ਸਾਡੇ ਪਹਿਨਣ ਦੇ ਵਾਸਤੇ ਵੀ ਇੰਤਜ਼ਾਮ ਕੀਤਾ ਤੇ ਸਾਡੇ ਖਾਣ ਦੇ ਵਾਸਤੇ ਵੀ ਇੰਤਜ਼ਾਮ ਕੀਤਾ। ਪਤਾ ਹੈ ਸਾਰਾ ਕਿੱਥੋਂ ਆ ਰਿਹਾ ਹੈ? ਇਹ ਸਾਰਾ ਇਸ ਕੁਦਰਤ ਦੇ ਵਿੱਚੋਂ ਹੀ ਆ ਰਿਹਾ ਹੈ। ਆਮੀਨ। ਇਹ ਸਾਰਾ ਸਾਡੇ ਰਹਿਣ ਦੇ ਵਾਸਤੇ ਜੋ ਘਰ ਅਸੀਂ ਬਣਾਉਂਦੇ ਹਾਂ, ਇਹ ਵੀ ਇਸ ਕੁਦਰਤ ਦੇ ਵਿੱਚੋਂ ਆ। ਜੋ ਅਸੀਂ ਪਹਿਨਦੇ ਹਾਂ, ਇਹ ਵੀ ਕੁਦਰਤ ਦੇ ਵਿੱਚੋਂ ਹੀ ਆ, ਤੇ ਜੋ ਅਸੀਂ ਖਾਂਦੇ ਹਾਂ, ਉਹ ਵੀ ਕੁਦਰਤ ਦੇ ਵਿੱਚੋਂ ਹੀ ਆ। ਸੋ ਅਸੀਂ ਪਿਛਲੇ ਹਫ਼ਤੇ ਸਿੱਖਿਆ ਸੀਗਾ ਜੋ ਪਰਮੇਸ਼ਵਰ ਨੇ ਜਦੋਂ ਇਹ ਸ੍ਰਿਸ਼ਟੀ ਬਣਾਈ, ਜਦੋਂ ਇਸ ਧਰਤੀ ਆਕਾਸ਼ ਨੂੰ ਬਣਾਇਆ ਪਰਮੇਸ਼ਵਰ ਨੇ, ਤੇ ਸਭ ਤੋਂ ਪਹਿਲਾਂ ਪਰਮੇਸ਼ਵਰ ਨੇ ਜਿਹੜਾ ਸੀਗਾ, ਪਹਿਲੇ ਦਿਨ ਪਰਮੇਸ਼ਵਰ ਨੇ ਦਿਨ ਤੇ ਰਾਤ ਨੂੰ ਬਣਾਇਆ। ਅਸੀਂ ਇਹ ਪਿਛਲੇ ਹਫ਼ਤੇ ਸਿੱਖ ਚੁੱਕੇ ਹਾਂ, ਮੈਂ ਥੋੜ੍ਹਾ ਜਿਹਾ ਰਿਪੀਟ ਕਰਨਾ ਚਾਹੁੰਦਾ ਤਾਂ ਕਿ ਅਸੀਂ ਆਪਣੇ ਅਗਲੇ ਹਿੱਸੇ ਦੇ ਨਾਲ ਜੁੜ ਜਾਈਏ। ਸੋ ਪਹਿਲੇ ਦਿਨ ਪਰਮੇਸ਼ਵਰ ਨੇ, ਉਤਪਤੀ ਦੀ ਕਿਤਾਬ 'ਚੋਂ ਅਸੀਂ ਪੜ੍ਹਿਆ ਸੀਗਾ, ਪਹਿਲੇ ਦਿਨ ਪਰਮੇਸ਼ਵਰ ਨੇ ਦਿਨ ਤੇ ਰਾਤ ਬਣਾਇਆ। ਫਿਰ ਦੂਜੇ ਦਿਨ ਪਰਮੇਸ਼ਵਰ ਨੇ ਅੰਬਰ ਬਣਾਇਆ। ਇਹ ਜਿਹੜਾ ਆਕਾਸ਼ ਅਸੀਂ ਵੇਖਦੇ ਹਾਂ ਨਾ, ਇਹ ਅੰਬਰ ਪਰਮੇਸ਼ਵਰ ਨੇ ਬਣਾਇਆ। ਤੇ ਅੰਬਰ ਪਤਾ ਕਿੱਦਾਂ ਬਣ ਗਿਆ? ਇਹ ਅੰਬਰ ਪਹਿਲਾਂ ਅੰਬਰ ਹੈ ਨਹੀਂ ਸੀਗਾ, ਪਹਿਲਾਂ ਪਾਣੀ ਪਾਣੀ ਸੀਗੇ ਧਰਤੀਆਂ ਦੇ ਉੱਤੇ। ਤੇ ਪਰਮੇਸ਼ਵਰ ਨੇ ਪਾਣੀਆਂ ਨੂੰ ਅਲੱਗ ਕੀਤਾ ਤੇ ਪਰਮੇਸ਼ਰ ਨੇ ਪਾਣੀਆਂ ਨੂੰ ਅਲੱਗ ਕਰਕੇ ਉਹਨੂੰ ਸਮੁੰਦਰ ਬਣਾਇਆ, ਆਕਾਸ਼ ਨੂੰ ਅਲੱਗ ਕਰਕੇ ਉਹਨੂੰ ਆਕਾਸ਼ ਕਿਹਾ। ਤੇ ਜਿਹੜੀ ਖੁਸ਼ਕੀ ਸੀਗੀ, ਪਾਣੀਆਂ ਨੂੰ ਇਕੱਠਿਆ ਕੀਤਾ ਪਰਮੇਸ਼ਰ ਨੇ ਇੱਕ ਜਗ੍ਹਾ ਤੇ, ਤੇ ਧਰਤੀ ਨੂੰ ਬਣਾਇਆ। ਜਿਹੜੀ ਖੁਸ਼ਕੀ ਸੀਗੀ ਉਹਨੂੰ ਧਰਤੀ ਕਿਹਾ, ਤੇ ਜਿਹੜਾ ਅੰਬਰ ਸੀਗਾ ਉਹਨੂੰ ਪਰਮੇਸ਼ਰ, ਜਿਹੜਾ ਆਕਾਸ਼ ਉਹਨੂੰ ਪਰਮੇਸ਼ਰ ਨੇ ਕੀ ਕਿਹਾ? ਅੰਬਰ ਆ। ਯਾਨੀ ਕਿ ਧਰਤੀ ਨੂੰ ਤੇ ਆਕਾਸ਼ ਨੂੰ ਪਰਮੇਸ਼ਰ ਨੇ ਵੱਖਰਾ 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 ਕਰ ਦਿੱਤਾ। ਸੋ ਪਰਮੇਸ਼ਵਰ ਨੇ ਪਾਣੀਆਂ ਨੂੰ ਵੱਖਰਾ ਕੀਤਾ, ਉਹਨੂੰ ਸਮੁੰਦਰ ਕਿਹਾ, ਅੰਬਰ ਨੂੰ ਵੱਖਰਾ ਕੀਤਾ ਆਕਾਸ਼ ਕਿਹਾ, ਧਰਤੀ ਨੂੰ ਵੱਖਰਾ ਕੀਤਾ ਖੁਸ਼ਕੀ ਕਿਹਾ, ਤੇ ਉਹਨੂੰ ਧਰਤੀ ਕਿਹਾ ਜਿਹੜੀ ਖੁਸ਼ਕੀ ਆ, ਜਿਸ ਜਗ੍ਹਾ ਤੇ ਆਪਾਂ ਰਹਿੰਦੇ ਆ, ਇਹਨੂੰ ਕੀ ਕਹਿੰਦੇ ਆ? ਖੁਸ਼ਕੀ, ਧਰਤੀ। ਤੇ ਇਹ ਜਿਹੜੀ ਧਰਤੀ ਆ, ਆਪਾਂ ਦੱਸਿਆ ਸੀਗਾ ਕਿ ਪਾਣੀ ਧਰਤੀ ਉੱਤੇ ਤਿੰਨ ਹਿੱਸੇ ਆ। ਕਿੰਨੇ ਹਿੱਸੇ? ਤਿੰਨ ਹਿੱਸੇ ਆ। ਮੰਨ ਲਓ ਜੇ ਆਪਾਂ ਇਸ ਕਮਰੇ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਈਏ ਤੇ ਤਿੰਨ ਹਿੱਸੇ ਜਿਹੜਾ ਆ ਉਹ ਧਰਤੀ ਤੇ ਪਾਣੀ ਆ ਤੇ ਇੱਕ ਹਿੱਸਾ ਜਿਹੜਾ ਉਹ ਧਰਤੀ ਆ, ਖੁਸ਼ਕੀ ਆ, ਯਾਨੀ ਕਿ ਜ਼ਮੀਨ ਹੈ ਜਿੱਥੇ ਲੋਕ ਰਹਿੰਦੇ ਆ ਜਾਂ ਜਿੱਥੇ ਜੰਗਲ ਆ। ਸੋ ਇੱਕ ਹਿੱਸਾ ਆ, ਇਹ ਪਰਮੇਸ਼ਰ ਨੇ ਬਣਾਇਆ। ਪਹਿਲੇ ਦਿਨ ਪਰਮੇਸ਼ਰ ਨੇ ਦਿਨ ਤੇ ਰਾਤ ਬਣਾਏ, ਦੂਜੇ ਦਿਨ ਪਰਮੇਸ਼ਰ ਨੇ ਅੰਬਰ ਬਣਾਇਆ, ਨਾਲੇ ਸਮੁੰਦਰ ਬਣਾਏ ਤੇ ਨਾਲੇ ਧਰਤੀ ਬਣਾਈ। ਤੇ ਤੀਜੇ ਦਿਨ ਪਰਮੇਸ਼ਰ ਜਿਹੜਾ ਸੀਗਾ, ਇਹ ਜੋ ਅਸੀਂ ਸਭ ਦੇਖਦੇ ਹਰਿਆਲੀ ਵੇਖਦੇ ਹਾਂ, ਜਿਹੜੀ ਹਰਿਆਲੀ ਹੈ ਨਾ, ਜਿੰਨਾ ਘਾਹ ਫੂਸ ਆ, ਜਿੰਨਾ ਵੀ ਆਪਣੇ ਦਰਖਤ ਆ, ਪੇੜ ਪੌਦੇ ਆ, ਸਾਗ ਪਾਤ ਆ, ਜਿੰਨਾ ਵੀ ਇਹ ਸਾਰਾ ਫਲਦਾਰ ਬ੍ਰਿਛ ਆ, ਜਿਹੜੇ ਇਹ ਫੁੱਲਾਂ ਵਾਲੇ ਬ੍ਰਿਛ ਆ, ਇਹ ਸਾਰੇ ਪਰਮੇਸ਼ਰ ਨੇ ਕਿਹੜੇ ਦਿਨ ਬਣਾਏ? ਕਿਹੜੇ ਦਿਨ? ਤੀਜੇ ਦਿਨ। ਕਿੰਨਵੇਂ ਦਿਨ ਬਣਾਏ?
ਤੀਜੇ ਦਿਨ।
ਤੀਜੇ ਦਿਨ। ਏਦਾਂ ਕਰੋ ਭਲਾ, ਜਿਹਨਾਂ ਕੋਲ ਤਿੰਨ ਉਂਗਲੀਆਂ, ਏਦਾਂ ਕਰੋ ਭਲਾ, ਕਿੰਨਵੇਂ ਦਿਨ ਬਣਾਇਆ ਪਰਮੇਸ਼ਰ ਨੇ ਸਾਰਾ ਹਰਿਆਲੀ? ਕਿੰਨੇ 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 ਦਿਨਾਂ 'ਚ ਬਣਾਈ? ਤੀਸਰੇ ਦਿਨ ਬਣਾਈ ਆ। ਔਰ ਤੀਜੇ ਦਿਨ, ਪਹਿਲੇ ਦਿਨ ਪਰਮੇਸ਼ਰ ਨੇ ਕੀ ਬਣਾਇਆ? ਦਿਨ ਤੇ ਰਾਤ। ਦੂਜੇ ਦਿਨ ਕੀ ਬਣਾਇਆ ਪਰਮੇਸ਼ਰ ਨੇ? ਆਕਾਸ਼, ਧਰਤੀ ਤੇ ਪਾਣੀ। ਤੇ ਤੀਜੇ ਦਿਨ ਕੀ ਬਣਾਇਆ ਪਰਮੇਸ਼ਰ ਨੇ? ਸਾਰੇ ਹਰਿਆਲੀ ਜਿਹੜੀ ਆ, ਘਾਹ ਬਣਾਇਆ ਪਰਮੇਸ਼ਰ ਨੇ, ਆਪਣੇ ਫੁੱਲਾਂ ਵਾਲੇ ਬੂਟੇ ਬਣਾਏ ਔਰ ਫਲਾਂ ਵਾਲੇ ਬੂਟੇ ਬਣਾਏ ਪਰਮੇਸ਼ਰ। ਸਾਰਾ ਪਰਮੇਸ਼ਰ ਦੀ ਰਚਨਾ ਆ, ਇਹ ਪਰਮੇਸ਼ਰ ਤੀਸਰੇ ਦਿਨ ਬਣਾਇਆ। ਬੋਲੋ ਹਾਲੇਲੂਇਆ। ਸ਼ਬਦ ਨਾਲ ਧਰਤੀ ਬਣੀ, ਸ਼ਬਦ ਨਾਲ ਆਕਾਸ਼ ਬਣਿਆ ਤੇ ਸ਼ਬਦ ਦੇ ਨਾਲ ਸਾਰਾ ਜਿਹੜਾ ਪ੍ਰਕਾਸ਼ ਹੋ ਗਿਆ। ਸ਼ਬਦ ਦੇ ਨਾਲ ਜਿਹੜਾ ਸੀਗਾ ਜਿੰਨੇ ਦਰਖਤ ਆ, ਪੇੜ ਪੌਦੇ ਆ, ਫਲਦਾਰ ਆ, ਸਾਗ ਪੱਤ ਜਿਹੜਾ ਅਸੀਂ ਖਾਂਦੇ ਆ, ਬੀ ਵਾਲੇ ਇਹ ਜਿਹੜੇ ਆ ਫਲ ਆ ਜਾਂ ਬੀ ਵਾਲੇ ਜਿੰਨੇ ਵੀ ਇਹ ਚੀਜ਼ਾਂ ਅਸੀਂ ਖਾਂਦੇ ਆ, ਸਾਰੀਆਂ ਪਰਮੇਸ਼ਰ ਤੀਸਰੇ ਦਿਨ, ਤੀਜੇ ਦਿਨ ਬਣਾਈਆਂ। ਹੁਣ ਅਸੀਂ ਚੌਥੇ ਦਿਨ ਵੇਖਾਂਗੇ ਕਿ ਪਰਮੇਸ਼ਵਰ ਨੇ ਚੌਥੇ ਦਿਨ ਦੇ ਵਿੱਚ ਕੀ ਬਣਾਇਆ। ਅਸੀਂ ਪੜ੍ਹਾਂਗੇ ਪਰਮੇਸ਼ਰ ਦੇ ਪਵਿੱਤਰ ਬਚਨਾਂ ਵਿੱਚੋਂ ਉਤਪਤੀ ਦੀ ਕਿਤਾਬ, ਉਸ ਦਾ ਪਹਿਲਾ ਚੈਪਟਰ, ਉਸ ਦੀ 14 ਆਇਤ ਤੋਂ ਲੈ ਕੇ ਅਸੀਂ 18 ਆਇਤ ਤੱਕ ਪੜ੍ਹਾਂਗੇ।
ਤਾਂ ਪਰਮੇਸ਼ਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ, ਤਾਂ ਜੋ ਦਿਨ ਨੂੰ ਰਾਤ ਤੋਂ ਅੱਡ ਕਰਨ, ਨਾਲੇ ਉਹ ਨਿਸ਼ਾਨਾਂ ਤੇ ਰੁੱਤਾਂ ਤੇ ਦਿਨਾਂ ਤੇ ਵਰ੍ਹਿਆਂ ਲਈ ਹੋਣ। ਉਹ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ ਭਈ ਉਹ ਧਰਤੀ ਉੱਤੇ ਚਾਨਣ ਕਰਨ, ਅਤੇ ਉਵੇਂ ਹੀ ਹੋ ਗਿਆ।
ਆਮੀਨ, ਹਾਲੇਲੂਇਆ। ਪਰਮੇਸ਼ਵਰ ਨੇ ਰਾਤ ਤੇ ਦਿਨ ਤੇ ਬਣਾ ਦਿੱਤਾ। ਪਰਮੇਸ਼ਵਰ ਨੇ ਚਾਨਣ ਨੂੰ ਦਿਨ ਕਿਹਾ ਤੇ ਹਨੇਰੇ ਨੂੰ ਕੀ ਕਿਹਾ? ਰਾਤ। ਦਿਨ ਨੂੰ ਚਾਨਣ ਕਿਹਾ ਤੇ ਹਨੇਰੇ ਨੂੰ ਰਾਤ। ਹਨੇਰਾ ਜਿਹੜਾ ਸੀ ਉਹਨੂੰ ਰਾਤ ਪਰਮੇਸ਼ਰ ਨੇ ਕਿਹਾ। ਸੋ ਪਰਮੇਸ਼ਵਰ ਨੇ ਸਾਰਾ ਕੁਝ ਬਣਾ ਦਿੱਤਾ, ਪਰ ਹਾਲੇ ਵੀ ਕਿਉਂਕਿ ਰਾਤ ਦੇ ਵਿੱਚ ਪ੍ਰਕਾਸ਼ ਹੋਣ ਦੇ ਵਾਸਤੇ ਵੀ ਪਰਮੇਸ਼ਰ ਨੇ ਜੋਤਾਂ ਦਾ ਇੰਤਜ਼ਾਮ ਕੀਤਾ, ਦਿਨ ਦੇ ਵਿੱਚ ਪ੍ਰਕਾਸ਼ ਹੋਣ ਦੇ ਵਾਸਤੇ ਪਰਮੇਸ਼ਰ ਨੇ ਜੋਤਾਂ ਦਾ ਇੰਤਜ਼ਾਮ ਕੀਤਾ। ਪੜ੍ਹਾਂਗੇ ਫਿਰ ਅਸੀਂ ਦੁਬਾਰਾ ਉਸੇ ਤੋਂ।
ਤਾਂ ਪਰਮੇਸ਼ਰ ਨੇ ਆਖਿਆ।
ਤਾਂ ਪਰਮੇਸ਼ਵਰ ਨੇ ਆਖਿਆ, ਸਾਰਾ ਕੁਝ ਜੋ ਹੋਇਆ ਨਾ, ਇਹ ਪਰਮੇਸ਼ਰ ਕਿਸੇ ਕੋਈ ਮੰਤਰ ਨਹੀਂ ਮਾਰਿਆ, ਪਰਮੇਸ਼ਰ ਨੇ ਕੋਈ ਮੰਤਰ ਨਹੀਂ ਮਾਰਿਆ। ਪਰਮੇਸ਼ਰ ਨੇ ਕਿਹਾ, ਲਿਖਿਆ ਪਰਮੇਸ਼ਰ ਨੇ ਆਖਿਆ, ਜੋ ਜੋ ਪਰਮੇਸ਼ਰ ਨੇ ਆਖਿਆ ਵੈਸਾ ਵੈਸਾ ਹੀ ਹੋ ਗਿਆ। ਕਿਉਂਕਿ ਸਾਡੇ ਜੋ ਮੈਸੇਜ ਅਸੀਂ ਸੁਣਦੇ ਪਏ ਹਾਂ, ਇਸ ਮੈਸੇਜ ਦਾ ਨਾਮ ਪਤਾ ਕੀ ਹੈ? ਸ਼ਬਦ ਸ਼ਕਤੀ। ਕੀ ਹੈ ਨਾਮ? ਸ਼ਬਦ ਸ਼ਕਤੀ। ਜਿਹੜੇ ਅਸੀਂ ਸ਼ਬਦ ਬੋਲਦੇ ਹਾਂ, ਇਹ ਸ਼ਬਦ ਸਾਡੇ ਸੱਚ ਹੁੰਦੇ ਆ। ਤੇ ਕਹਿੰਦੇ ਹੁੰਦੇ ਨਾ ਕਈ ਵੀ ਜੇ ਸ਼ਬਦ ਸੱਚ ਹੋ ਜਾਣ, ਕਹਿਣਾ ਵੀ ਆਹ ਤਾਂ ਵੀ ਕਮਾਲ ਹੀ ਹੋ ਗਿਆ, ਹੈ ਨਾ, ਇਹ ਤਾਂ ਅਜੀਬ ਹੀ ਹੋ ਗਿਆ ਵੀ ਉਹਨੇ ਕਿਹਾ ਤੇ ਸਾਰਾ ਕੁਛ ਹੋ ਗਿਆ। ਸੋ ਪਰਮੇਸ਼ਵਰ ਨੇ ਆਪਣੇ ਸ਼ਬਦਾਂ ਦੇ ਨਾਲ, ਕਿਉਂਕਿ ਪਰਮੇਸ਼ਵਰ ਦੇ ਸ਼ਬਦਾਂ ਵਿੱਚ ਕੀ ਆ? ਸ਼ਕਤੀ ਆ। ਬੋਲੋ ਹਾਲੇਲੂਇਆ। ਪਰਮੇਸ਼ਵਰ ਸ਼ਬਦਾਂ ਵਿੱਚ ਕੀ ਆ? ਸ਼ਕਤੀ ਆ। ਪਰਮੇਸ਼ਵਰ ਨੇ ਕਿਹਾ ਦਿਨ ਹੋਵੇ ਤਾਂ ਦਿਨ ਹੋ ਗਿਆ।
ਪਰਮੇਸ਼ਰ ਨੇ ਰਾਤ ਹੋਵੇ ਤੇ ਰਾਤ ਹੋ ਗਈ। ਪਰਮੇਸ਼ਰ ਨੇ ਕਿਹਾ ਆਕਾਸ਼ ਬਣ ਜਾਵੇ ਤੇ ਆਕਾਸ਼। ਇਹਦਾ ਮਤਲਬ ਸ਼ਬਦਾਂ ਵਿੱਚ ਕੀ ਆ? ਸ਼ਕਤੀ ਆ। ਹੁਣ ਪਰਮੇਸ਼ਰ ਨੇ ਕਿਹਾ ਕਿ ਆਕਾਸ਼ ਦੇ ਵਿੱਚ ਜਿਹੜੀਆਂ ਉਹ ਜੋਤਾਂ ਵੀ ਹੋਣੀਆਂ ਚਾਹੀਦੀਆਂ। ਦੁਬਾਰਾ ਫਿਰ ਪੜ੍ਹੀਏ।
ਤਾਂ ਪਰਮੇਸ਼ਵਰ ਨੇ ਆਖਿਆ
ਤਾਂ ਪਰਮੇਸ਼ਵਰ ਨੇ ਆਖਿਆ
ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ।
ਕਿ ਆਕਾਸ਼ ਦੇ ਅੰਬਰ ਵਿੱਚ ਕੀ ਹੋਣ? ਜੋਤਾਂ। ਆ ਜਿਹੜੀ ਜੋਤਾਂ ਅਸੀਂ ਵੇਖਦੇ ਨਾ, ਆਕਾਸ਼ ਦੇ ਅੰਬਰ ਵਿੱਚ ਜੋਤਾਂ ਆ, ਪਤਾ ਕਿਹੜੀਆਂ ਕਿਹੜੀਆਂ ਜੋਤਾਂ? ਪਤਾ ਤੁਹਾਨੂੰ ਇਸ ਬਾਰੇ? ਲੋ ਵੀ ਪਤਾ ਕਿਉਂ ਭਾਜੀ ਬਲਬੀਰ ਜੀ? ਹਾਂਜੀ, ਆਕਾਸ਼ ਵਿੱਚ ਕੋਈ ਜੋਤਾਂ ਆ, ਪਤਾ ਜੋਤਾਂ ਦਾ ਨਾਮ ਕੀ ਆ? ਆਹ ਦੇਖੋ, ਆਹ ਬਲਬ ਇੱਕ ਜਗਦਾ ਨਾ, ਇਹ ਵੀ ਇੱਕ ਜੋਤ ਆ। ਇਹਦਾ ਨਾਂ ਕੀ ਹੈ ਭਲਾ? ਆਕਾਸ਼ ਵਿੱਚ ਕੋਈ ਜਗਦਾ ਨਾ, ਕੀ ਜਗਦਾ ਭਲਾ? ਹਾਂਜੀ,
ਤਾਰੇ, ਚੰਦਰਮਾ, ਤਾਰੇ, ਸੂਰਜ।
ਹਾਂ, ਇਹ ਜੋਤਾਂ ਹੀ ਆ। ਬੋਲੋ ਹਾਲੇਲੂਇਆ। ਦੁਬਾਰਾ ਪੜ੍ਹੀਏ।
ਤਾਂ ਪਰਮੇਸ਼ਵਰ ਨੇ ਆਖਿਆ
ਤਦ ਪਰਮੇਸ਼ਵਰ ਨੇ ਆਖਿਆ
ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ,
ਕਿ ਆਕਾਸ਼ ਦੇ ਅੰਬਰ ਵਿੱਚ ਕੀ ਹੋਣ? ਜੋਤਾਂ ਹੋਣ। ਹਾਂਜੀ, ਪੜਾਂਗੇ।
ਤਾਂ ਜੋ ਦਿਨ ਨੂੰ ਰਾਤ ਤੋਂ ਅੱਡ ਕਰਨ।
ਤਾਂ ਜੋ ਦਿਨ ਨੂੰ ਰਾਤ ਤੋਂ ਅਲੱਗ ਕਰਨ। ਦੇਖੋ, ਦਿਨੇ ਇੱਕ ਜੋਤ ਜਗਦੀ ਆ, ਇੱਕ ਜੋਤ ਰਾਤ ਨੂੰ ਜਗਦੀ ਆ, ਹੈਨਾ? ਜਿਹੜੀ ਜੋਤ ਰਾਤ ਨੂੰ ਜਗਦੀ ਉਹਨੂੰ ਕੀ ਕਹਿੰਦੇ ਆ? ਚੰਦ। ਜਿਹੜੀ ਜੋਤ ਰਾਤ ਨੂੰ ਜਗਦੀ ਉਹਨੂੰ ਕੀ ਕਹਿੰਦੇ ਆ? ਮੂਨ। ਇੰਗਲਿਸ਼ ਵਿੱਚ ਕੀ ਕਹਿੰਦੇ ਆ? ਮੂਨ। ਤੇ ਪੰਜਾਬੀ 'ਚ ਕੀ ਕਹਿੰਦੇ? ਚੰਦ, ਹੈਨਾ, ਚੰਨ। ਸੋ ਰਾਤ ਨੂੰ ਚੰਨ ਆ ਤੇ ਦਿਨੇ ਕੀ ਆ? ਸੂਰਜ ਆ। ਸੋ ਰਾਤ ਨੂੰ ਉਹ ਜੋਤਾਂ ਪਰਮੇਸ਼ਰ ਨੇ ਬਣਾਈਆਂ ਜਿਹੜੀਆਂ ਰਾਤ ਨੂੰ ਦਿਨ ਤੋਂ ਅਲੱਗ ਕਰਦੀਆਂ, ਜਿਹੜੀਆਂ ਦਿਨ ਤੋਂ ਰਾਤ ਨੂੰ ਅਲੱਗ ਕਰਦੀਆਂ, ਜਿਹੜੇ ਦੋਨਾਂ ਨੂੰ ਜਿਹੜਾ ਆ ਡਿਵਾਈਡ ਕਰਦੀਆਂ। ਜਦੋਂ ਰਾਤ ਪੈਂਦੀ ਅਸੀਂ ਕਹਿੰਦੇ ਵੀ ਹਨੇਰਾ ਹੋ ਗਿਆ ਵੀ, ਤੇ ਹੁਣ ਚੰਦ ਆ ਗਿਆ, ਚੰਦ ਨੇ ਆ ਜਾਣਾ। ਦਿਨ ਆਉਂਦਾ ਤਾਂ ਕਹਿੰਦਾ ਵੀ ਸੂਰਜ ਚੜ੍ਹ ਗਿਆ, ਹੈ ਨਾ? ਕਈ ਵਾਰ ਸੂਰਜ ਨਹੀਂ ਆਉਂਦਾ, ਜਿੱਦਾਂ ਬੱਦਲ ਹੋਏ ਹੋਣ, ਹੈ ਨਾ, ਮੌਸਮ ਖਰਾਬ ਹੈ ਤਾਂ ਫਿਰ ਸੂਰਜ ਆਉਂਦਾ, ਉਹਦਾ ਆਪਾਂ ਕੀ ਕਹਿੰਦੇ ਹਾਂ ਕਿ ਸੂਰਜ ਗੁੱਸੇ ਹੋਇਆ ਅੱਜ। ਹਾਂਜੀ, ਬੋਲੋ ਹਾਲੇਲੂਇਆ, ਹੈ ਨਾ? ਚੰਦ ਜਿਹੜਾ ਆ, ਸੂਰਜ ਜਿਹੜਾ ਹੈ ਨਾ, ਸੂਰਜ ਨਿਕਲਦਾ ਨਿਕਲਦਾ, ਪਰ ਉਹਨੂੰ ਬੱਦਲ ਜਿਹੜੇ ਕੀ ਕਰਦੇ ਆ? ਛਿਪਾ ਲੈਂਦੇ ਆ। ਮੈਂ ਅੱਗੇ ਦੱਸਾਂਗਾ ਕਿ ਅਸੀਂ ਵੀ ਜਿਹੜਾ ਆ, ਅਸੀਂ ਵੀ ਜੋਤੀਆਂ ਆ ਪਰਮੇਸ਼ਰ ਦੀ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕੀ ਕਿਹਾ? ਚਾਨਣ ਕਿਹਾ। ਪ੍ਰਭੂ ਯਿਸੂ ਨੇ ਚਾਨਣ ਦਾ ਅਸੀਂ ਕੀ ਆ? ਜੋਤੀਆਂ ਆ। ਲਿਖਿਆ ਤੁਸੀਂ ਧਰਤੀ ਦੇ ਕੀ ਆ? ਨੂਰ ਆ ਤੁਸੀਂ ਧਰਤੀ ਦੇ ਨਾ। ਅਸੀਂ ਵੀ ਚਾਨਣ ਆ, ਅਸੀਂ ਵੀ ਜੋਤੀਆਂ ਬਣਨਾ ਹੈ। ਪਰ ਅਸੀਂ ਉਸ ਹਿੱਸੇ ਵੱਲ ਅੱਗੇ ਸਿੱਖਾਂਗੇ, ਪਰ ਅਸੀਂ ਇਸ ਪਹਿਲਾਂ ਜਿਹੜਾ ਹਿੱਸਾ ਸ਼ੁਰੂ ਕੀਤਾ ਸੀ ਪੂਰਾ ਕਰ ਲਈਏ। ਪਰਮੇਸ਼ਰ ਨੇ ਕਿਹਾ, ਪਰਮੇਸ਼ਰ ਨੇ ਆਖਿਆ ਕਿ ਆਕਾਸ਼ ਦੇ ਵਿੱਚ, ਅੰਬਰ ਦੇ ਵਿੱਚ ਜੋਤੀਆਂ ਹੋਣ ਜਿਹੜੀਆਂ ਹਨੇਰੇ ਨੂੰ ਚਾਨਣ ਤੋਂ ਵੱਖਰਾ ਕਰਨ ਤੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕਰਨ। ਜਿਹੜੇ ਚਾਨਣ ਨੂੰ ਵੱਖਰਾ ਤੇ ਹਨੇਰੇ ਨੂੰ ਵੱਖਰਾ ਕਰਨ, ਐਸੀਆਂ ਜੋਤੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਆਕਾਸ਼ ਦੀਆਂ ਜੋਤੀਆਂ ਸੂਰਜ ਤੇ ਚੰਦ ਆ। ਉਸ ਤੋਂ ਅੱਗੇ ਪੜਾਂਗੇ।
ਨਾਲੇ ਉਹ ਨਿਸ਼ਾਨਾਂ ਤੇ ਰੁੱਤਾਂ ਤੇ ਦਿਨਾਂ ਤੇ ਵਰ੍ਹਿਆਂ ਲਈ ਹੋਣ।
ਨਾਲੇ ਉਹ ਰੁੱਤਾਂ ਦੇ ਵਾਸਤੇ ਵੀ ਹੋਣ ਨਾ। ਦੇਖੋ, ਸਰਦੀਆਂ ਨੂੰ ਜਿਹੜਾ ਆ ਸੂਰਜ ਉਹ ਲੇਟ ਨਿਕਲਦਾ ਤੇ ਗਰਮੀਆਂ ਨੂੰ ਛੇਤੀ ਨਿਕਲਦਾ, ਗਰਮੀਆਂ ਨੂੰ ਛੇਤੀ ਨਿਕਲਦਾ, ਹੈ ਨਾ? ਸਰਦੀਆਂ ਨੂੰ ਜਿਹੜਾ ਦਿਨ ਛੋਟਾ ਹੋ ਜਾਂਦਾ ਤੇ ਰਾਤਾਂ ਲੰਬੀਆਂ ਹੋ ਜਾਂਦੀਆਂ, ਹੈ ਨਾ? ਇਹ ਰੁੱਤਾਂ ਆ। ਤੇ ਗਰਮੀਆਂ ਨੂੰ ਕੀ ਰਾਤਾਂ ਕੀ ਹੁੰਦੀਆਂ? ਰਾਤਾਂ ਛੋਟੀਆਂ। ਗਰਮੀਆਂ ਨੂੰ ਰਾਤਾਂ ਛੋਟੀਆਂ ਤੇ ਸਰਦੀਆਂ ਨੂੰ ਰਾਤਾਂ ਲੰਬੀਆਂ ਹੋ ਜਾਂਦੀਆਂ। ਇਸੇ ਤਰ੍ਹਾਂ ਦਿਨ ਆ, ਗਰਮੀਆਂ ਨੂੰ ਦਿਨ ਲੰਬੇ ਹੋ ਜਾਂਦੇ। ਹੁਣ 7 ਵਜੇ ਸੂਰਜ ਛਿਪਦਾ। ਮੈਨੂੰ ਪਤਾ ਲੱਗਾ ਜਿਹੜੇ ਸਾਡੇ ਕੈਨੇਡਾ ਵਿੱਚ ਪਾਸਟਰ ਜੈਪਾਲ ਜੀ ਆ, ਉਹ ਦੱਸਦੇ ਸੀਗੇ ਕਿ ਕਈ ਵਾਰ ਉੱਥੇ ਸੂਰਜ ਜਿਹੜਾ ਨਾ, ਸੂਰਜ ਉਹ ਰਾਤ ਨੂੰ 10 ਵਜੇ ਜਿਹੜਾ ਛੁਪਦਾ ਆ। ਕਿੰਨੇ ਵਜੇ? ਤੁਹਾਨੂੰ ਇਸ ਗੱਲ ਦਾ ਪਤਾ ਕਿ ਕਈਆਂ ਥਾਵਾਂ ਦੇ ਉੱਤੇ ਸੂਰਜ ਡੁੱਬਦਾ ਹੀ ਨਹੀਂ, 18-18 ਘੰਟੇ ਸੂਰਜ ਰਹਿੰਦਾ, 20-20 ਘੰਟੇ ਸੂਰਜ ਰਹਿੰਦਾ। ਉਹ ਸੂਰਜ ਜਿਹੜਾ ਉਸ ਜਗ੍ਹਾ ਤੇ ਛੁਪਦਾ ਹੀ ਛੁਪ, ਇੰਨਾ ਲੰਬਾ ਵੀ ਦਿਨ ਹੈਗਾ ਕਈਆਂ ਦੇਸ਼ਾਂ ਦੇ ਵਿੱਚ। ਅਸੀਂ ਅਣਜਾਣ, ਸਾਨੂੰ ਪਤਾ ਹੀ ਨਹੀਂ, ਹੈ ਨਾ? ਪਰ ਪਰਮੇਸ਼ਰ ਨੇ ਅਲੱਗ-ਅਲੱਗ ਜੋਤਾਂ ਨੂੰ ਬਣਾਇਆ। ਰਾਤ ਦੀ ਜੋਤ ਨੂੰ ਚੰਦ ਕਿਹਾ, ਮੂਨ ਕਿਹਾ, ਤੇ ਦਿਨ ਦੀ ਜੋਤ ਨੂੰ ਸੂਰਜ ਕਿਹਾ, ਸਨ ਕਿਹਾ। ਉਸ ਤੋਂ ਅੱਗੇ ਪੜਾਂਗੇ।
ਉਹ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ, ਭਈ ਉਹ ਧਰਤੀ ਉੱਤੇ ਚਾਨਣ ਕਰਨ।
ਹਾਂ ਹਾਂ, ਇਹ ਜੋਤਾਂ ਦੇਖੋ ਕਿੱਥੇ ਭਲਾ? ਆਕਾਸ਼ ਦੇ ਵਿੱਚ। ਚਾਨਣ ਕਿੱਥੇ ਹੁੰਦਾ ਇਹਨਾਂ ਦਾ ਭਲਾ? ਧਰਤੀ ਦੇ ਉੱਤੇ। ਬੋਲੋ ਹਾਲੇਲੂਇਆ। ਦੇਖੋ ਪਰਮੇਸ਼ਰ ਦੀ ਸਮਰੱਥ ਵੇਖੋ, ਪਰਮੇਸ਼ਰ ਦੇ ਸ਼ਬਦਾਂ ਦੇ ਵਿੱਚ ਇੰਨੀ ਸ਼ਕਤੀ ਹੈ। ਉਹਨੇ ਜੋਤਾਂ ਕਿੱਥੇ ਬਣਾਈਆਂ? ਆਕਾਸ਼ ਵਿੱਚ। ਤੇ ਚਾਨਣ ਕਿੱਥੇ ਹੋ ਰਿਹਾ? ਧਰਤੀ। ਐਸਾ ਸ਼ਕਤੀਸ਼ਾਲੀ ਪਰਮੇਸ਼ਵਰ ਆ, ਸਰਬ ਸ਼ਕਤੀਮਾਨ ਪਰਮੇਸ਼ਵਰ ਆ। ਉਹਦੀਆਂ ਸ਼ਕਤੀਆਂ ਦੇ ਅੱਗੇ ਅੱਗੇ ਕੋਈ ਵੀ ਸ਼ਕਤੀ ਕੰਮ ਕਰਦੀ ਨਹੀਂ। ਸ਼ੈਤਾਨ ਦੀ ਸ਼ਕਤੀ ਉਹਦੇ ਸ਼ਕਤੀਆਂ ਅੱਗੇ ਕੋਈ ਵੀ ਕੰਮ ਕਰ ਸਕਦੀ ਨਹੀਂ। ਔਰ ਪਰਮੇਸ਼ਵਰ ਵਾਹਿਦ ਪਰਮੇਸ਼ਵਰ ਹੈ, ਇੱਕੋ ਹੀ ਪਰਮੇਸ਼ਵਰ ਹੈ। ਉਹਦਾ ਕੋਈ ਭਰਾ, ਪਰਮੇਸ਼ਵਰ ਦਾ ਕੋਈ ਭਰਾ? ਬੋਲੋ ਹਾਲੇਲੂਇਆ। ਇਕੱਲਾ ਹੀ ਆ। ਤੇ ਪ੍ਰਭੂ ਯਿਸੂ ਮਸੀਹ ਵੀ ਇਕਲੌਤਾ ਪੁੱਤਰ ਹੈ ਪ੍ਰਭੂ ਯਿਸੂ ਮਸੀਹ ਦਾ, ਉਹਦਾ ਵੀ ਕੋਈ ਭਰਾ? ਯਾਨੀ ਪਰਮੇਸ਼ਵਰ ਆਪਣੇ ਪੁੱਤਰ ਦਾ ਪਰਮੇਸ਼ਵਰ ਕੋਈ ਵੀ ਸ਼ਰੀਕ ਬਣਾਇਆ? ਕੋਈ ਵੀ ਸ਼ਰੀਕ ਨਹੀਂ ਬਣਾਇਆ। ਜੇ ਭਰਾ ਹੈ ਤਾਂ ਸਮਝੋ ਕੀ ਹੈ ਭਲਾ? ਸ਼ਰੀਕ ਹੈ। ਪਰ ਪਰਮੇਸ਼ਵਰ ਦਾ ਨਾ ਕੋਈ ਪਰਮੇਸ਼ਵਰ ਦਾ ਭਰਾ ਆ ਤੇ ਨਾ ਕੋਈ ਇਕਲੌਤਾ ਪੁੱਤਰ ਪ੍ਰਭੂ ਯਿਸੂ ਮਸੀਹ, ਨਾ ਕੋਈ ਉਹਦਾ। ਪਰ ਅਸੀਂ ਅੱਗੇ ਚੱਲ ਕੇ ਦੇਖੀਏ ਤੇ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਆਪਣੇ ਭਰਾ ਬਣਾਇਆ, ਆਪਣੇ ਬੇਟੇ ਬੇਟੀਆਂ ਬਣਾਇਆ, ਆਪਣੀ ਦੁਲਹਨ ਬਣਾਇਆ। ਸੋ ਇਸ ਕਰਕੇ ਪਰਮੇਸ਼ਰ ਸਾਡੇ ਕੋਲੋਂ ਕੁਛ ਛੁਪਾਇਆ ਵੀ ਨਹੀਂ। ਬੋਲੋ ਹਾਲੇਲੂਇਆ। ਇਹ ਵੀ ਇੱਕ ਵੱਡੀ ਗੱਲ ਆ ਕਿ ਪਰਮੇਸ਼ਰ ਸਾਡੇ ਕੋਲੋਂ ਕੁਛ ਛੁਪਾਇਆ ਵੀ ਨਹੀਂ। ਜੇਕਰ ਸਾਨੂੰ ਪ੍ਰਭੂ ਯਿਸੂ ਨੇ ਆਪਣੇ ਭਰਾ ਬਣਾਇਆ ਆ ਤੇ ਫਿਰ ਪਰਮੇਸ਼ਰ ਸਾਡੇ ਕੋਲੋਂ ਕੁਛ ਛੁਪਾਇਆ ਵੀ ਨਹੀਂ। ਸੋ ਪਰਮੇਸ਼ਰ ਵਾਹਿਦ ਪਰਮੇਸ਼ਰ, ਇਕਲੌਤਾ ਪਰਮੇਸ਼ਰ। ਅੱਜ ਬਹੁਤ ਸਾਰੇ ਜਿਹੜੇ ਆ ਅਸੀਂ ਵੇਖ ਸਕਦੇ ਹਾਂ ਕਿ ਵੱਖ-ਵੱਖ ਤਰੀਕਿਆਂ ਨਾਲ ਅਸੀਂ ਕਹਿੰਦੇ ਸਾਡਾ ਪਰਮੇਸ਼ਰ ਆ, ਸਾਡਾ ਪਰਮੇਸ਼ਰ ਆ, ਸਾਡਾ ਪਰਮੇਸ਼ਰ ਆ, ਪਰ ਐਕਚੁਅਲੀ ਪਰਮੇਸ਼ਰ ਹੈ ਕਿੰਨੇ? ਕਿੰਨੇ ਪਰਮੇਸ਼ਰ ਆ? ਇੱਕੋ ਹੀ ਪਰਮੇਸ਼ਰ ਆ। ਬੋਲੋ ਹਾਲੇਲੂਇਆ। ਤੇ ਇੱਕੋ ਹੀ ਪਰਮੇਸ਼ਰ ਆਪਣੇ ਸ਼ਬਦ ਦੇ ਨਾਲ, ਆਪਣੇ ਸ਼ਬਦਾਂ ਦੀ ਸ਼ਕਤੀ ਦੇ ਨਾਲ ਉਹਨੇ ਧਰਤੀ ਬਣਾਇਆ, ਆਕਾਸ਼ ਬਣਾਇਆ, ਆਕਾਸ਼ ਦੀਆਂ ਜੋਤੀਆਂ ਨੂੰ ਬਣਾਇਆ ਤਾਂ ਕਿ ਉਹ ਦਿਨ ਤੇ ਰਾਤ ਨੂੰ ਅਲੱਗ-ਅਲੱਗ ਅਲੱਗ-ਅਲੱਗ ਕਰ ਸਕੇ। ਉਸ ਤੋਂ ਅੱਗੇ ਪੜਾਂਗੇ।
ਅਤੇ ਉਵੇਂ ਹੀ ਹੋ ਗਿਆ।
ਅਤੇ ਉਵੇਂ ਹੀ ਹੋ ਗਿਆ।
ਸੋ ਪਰਮੇਸ਼ਰ ਨੇ ਦੋ ਵੱਡੀਆਂ ਜੋਤਾਂ ਬਣਾਈਆਂ।
ਹਾਂ, ਪਰਮੇਸ਼ਰ ਦੋ ਵੱਡੀਆਂ ਜੋਤਾਂ ਬਣਾਈਆਂ, ਦੁਨੀਆ ਦੇ ਸਭ ਤੋਂ ਵੱਡੀਆਂ ਜੋਤਾਂ ਬਣਾਈਆਂ ਪਰਮੇਸ਼ਰ ਦੋ।
ਜੋਤਾਂ ਤਾਂ ਬਹੁਤ ਆ, ਪਰ ਵੱਡੀਆਂ ਜੋਤਾਂ ਕਿੰਨੀਆਂ? ਆਪਾਂ ਪੜਾਂਗੇ ਅਗਲੇ ਹਿੱਸੇ 'ਚ। ਜੋਤਾਂ ਹੋਰ ਵੀ ਆ, ਪਰ ਵੱਡੀਆਂ ਜੋਤਾਂ ਕਿੰਨੀਆਂ? ਵੱਡੀਆਂ ਜੋਤਾਂ ਦੋ ਬਣਾਈਆਂ, ਸੂਰਜ ਤੇ ਚੰਨ। ਉਸ ਤੋਂ ਅੱਗੇ ਜੀ ਪੜਾਂਗੇ।
ਵੱਡੀ ਜੋਤ ਜਿਹੜੀ ਦਿਨ ਉੱਤੇ ਰਾਜ ਕਰੇ ਅਤੇ ਨਿੱਕੀ ਜੋਤ ਜਿਹੜੀ ਰਾਤ ਉੱਤੇ ਰਾਜ ਕਰੇ।
ਵੱਡੀ ਜੋਤ ਜਿਹੜੀ ਦਿਨ ਉੱਤੇ ਰਾਜ ਕਰੇ, ਤੇ ਉਹ ਜਦੋਂ ਵੱਡੀ ਜੋਤ ਆਉਂਦੀ ਹੈ ਨਾ, ਤੇ ਫਿਰ ਹਨੇਰੇ ਦਾ ਉੱਤੇ ਕੋਈ ਕੰਮ ਹੁੰਦਾ? ਬੋਲੋ ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਕਿ ਜਗਤ ਦਾ ਚਾਨਣ ਮੈਂ ਹਾਂ। ਕੀ ਕਿਹਾ ਪ੍ਰਭੂ ਯਿਸੂ ਮਸੀਹ ਨੇ? ਜਗਤ ਦਾ ਚਾਨਣ ਵੱਡੀ ਜੋਤੀ ਆ। ਤੇ ਜਿੱਥੇ ਪ੍ਰਭੂ ਯਿਸੂ ਮਸੀਹ ਵੱਡੀ ਜੋਤੀ ਆ ਗਈ, ਉੱਥੇ ਫਿਰ ਹਨੇਰਾ ਰਹਿੰਦਾ ਹਨੇਰਾ। ਜਿਸ ਜ਼ਿੰਦਗੀ ਦੇ ਵਿੱਚ ਵੱਡੀ ਜੋਤੀ ਆ ਗਈ, ਉਸ ਜ਼ਿੰਦਗੀ ਦੇ ਵਿੱਚ ਕਦੇ ਵੀ ਹਨੇਰਾ ਨਹੀਂ ਰਹੇਗਾ। ਉੱਥੇ ਕੀ ਹੋਵੇਗਾ? ਚਾਨਣ ਹੋ ਜਾਵੇਗਾ। ਬੋਲੋ ਹਾਲੇਲੂਇਆ। ਚਾਨਣ ਆ ਜਾਵੇਗਾ ਉਹਦੇ ਅੰਦਰ ਚਾਨਣ। ਜਿਹੜਾ ਆਪਣੀ ਜ਼ਿੰਦਗੀ ਦੇ ਅੰਦਰ ਪ੍ਰਭੂ ਯਿਸੂ ਮਸੀਹ ਨੂੰ ਲੈ ਲਵੇਗਾ, ਉਹਦੀ ਜ਼ਿੰਦਗੀ ਦੇ ਅੰਦਰ ਕੀ ਹੋ ਜਾਵੇਗੀ? ਰੌਸ਼ਨੀ ਆ ਜਾਵੇਗੀ, ਚਾਨਣ ਆ ਜਾਵੇਗਾ, ਚਾਨਣ ਹੋ ਜਾਵੇਗਾ। ਵੱਡੀਆਂ ਦੋ ਜੋਤਾਂ ਬਣਾਈਆਂ ਪਰਮੇਸ਼ਰ ਨੇ, ਔਰ ਜਿਹੜੀ ਆ ਦਿਨ ਉੱਤੇ ਰਾਜ ਕਰੇ। ਸੂਰਜ ਨੂੰ ਬਣਾਇਆ ਤਾਂ ਕਿ ਉਹ ਦਿਨ ਉੱਤੇ ਰਾਜ ਕਰੇ। ਹਕੂਮਤ ਹੈ ਨਾ ਸੂਰਜ ਦੀ। ਸੂਰਜ ਦੇ ਸਾਹਮਣੇ ਜਿੰਨੀਆਂ ਮਰਜ਼ੀ ਤੁਸੀਂ ਜੋਤਾਂ ਜਗਾ ਲਓ, ਜਿੰਨੀਆਂ ਮਰਜ਼ੀ ਲਾਈਟਾਂ ਬਾਲ ਲਵੋ, ਪਰ ਸੂਰਜ ਨੂੰ ਕੋਈ ਫਰਕ ਪੈਂਦਾ? ਸੂਰਜ ਨੂੰ ਕੋਈ ਫਰਕ ਨਹੀਂ ਪੈਂਦਾ। ਉਹਦੇ ਮੂਹਰੇ ਜਿੰਨੇ ਮਰਜ਼ੀ ਦੀਵੇ ਜਗਾ ਲਓ, ਸੂਰਜ ਨੂੰ ਕੋਈ ਫਰਕ ਪੈਂਦਾ? ਕਿਉਂਕਿ ਉਹਦੀ ਆਪਣੀ ਇੰਨੀ ਲਾਈਟ, ਉਹਨੂੰ ਨਿੱਕੇ ਨਿੱਕੇ ਦੀਵਿਆਂ ਦੀ ਤੇ ਬਲਬਾਂ ਦੀ ਕੋਈ ਲੋੜ ਨਹੀਂ। ਇਹ ਸੂਰਜ ਐਡੀ ਵੱਡੀ ਰੋਸ਼ਨੀ ਜਿਹਨੂੰ ਪਰਮੇਸ਼ਰ ਨੇ ਬਣਾਇਆ, ਤੇ ਸਾਨੂੰ ਨਿੱਕੀਆਂ ਨਿੱਕੀਆਂ ਜੋਤਾਂ ਨੂੰ ਜ਼ਿਆਦਾ ਇੰਪੋਰਟੈਂਸ ਦੇਣ ਦੀ ਲੋੜ, ਜ਼ਿਆਦਾ ਅਹਿਮੀਅਤ ਦੇਣ ਦੀ ਲੋੜ, ਨਿੱਕੀਆਂ ਨਿੱਕੀਆਂ ਜੋਤਾਂ ਨੂੰ ਜ਼ਿਆਦਾ ਇੰਪੋਰਟੈਂਸ ਦੇਣ ਦੀ ਲੋੜ ਨਹੀਂ, ਕਿਉਂਕਿ ਇਹਨਾਂ ਤੋਂ ਵੱਡੀ ਜੋਤੀ ਸਾਡੇ ਪਰਮੇਸ਼ਰ ਨੇ ਬਣਾਈ ਆਪਣੇ ਸਿਰਫ ਸ਼ਬਦ ਦੇ ਨਾਲ ਹੀ, ਕਿਸੇ ਮੰਤਰ ਦੇ ਨਾਲ ਨਹੀਂ, ਕਿਸੇ ਜਾਦੂ ਟੋਣੇ ਦੇ ਨਾਲ ਨਹੀਂ, ਪਰ ਕਾਹਦੇ ਨਾਲ ਬਣਾਈ ਹੈ? ਸ਼ਬਦ ਦੇ ਨਾਲ। ਇਸ ਸ਼ਬਦ ਨਾਲ, ਜਿਹੜੇ ਸ਼ਬਦ ਸਾਡੇ ਅੰਦਰ ਹੈ ਨਾ, ਸਾਡੇ ਅੰਦਰ ਵੀ ਉਹੀ ਸ਼ਬਦ ਆ। ਮੈਂ ਦੱਸਣਾ ਚਾਹੁੰਦਾ, ਜਿਹੜਾ ਸੰਦੇਸ਼ ਆ ਸਾਡਾ, ਇਹ ਸਾਡੇ ਅੰਦਰ ਵੀ ਸ਼ਬਦ ਉਹੀ ਆ। ਜਿਹੜਾ ਸ਼ਬਦ ਸਾਡੇ ਅੰਦਰ ਪਰਮੇਸ਼ਰ ਨੇ ਪਾਇਆ ਆ, ਇਸ ਸ਼ਬਦ ਦੇ ਨਾਲ ਅੱਜ ਵੀ ਕੰਮ ਹੋ ਰਿਹਾ। ਇਹ ਸ਼ਬਦ ਦੀ ਪਹਿਚਾਨ ਪਰਮੇਸ਼ਵਰ ਨੇ ਆਪਣੇ ਪੁੱਤਰ, ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਸਾਨੂੰ ਦਿੱਤੀ ਆ। ਪ੍ਰਭੂ ਯੀਸ਼ੂ ਮਸੀਹ ਨੇ ਲਾਜ਼ਰ ਨੂੰ ਕੀ ਕਿਹਾ? ਲਾਜ਼ਰ ਕਬਰ ਵਿੱਚੋਂ, ਤੇ ਉਹ ਆ ਗਿਆ ਨਾ ਬਾਹਰ। ਮਰਿਆ ਹੋਇਆ ਸੀਗਾ, ਕਬਰ ਵਿੱਚ ਪਿਆ ਸੀਗਾ, ਤੇ ਪ੍ਰਭੂ ਨੇ ਕੀ ਕਿਹਾ? ਲਾਜ਼ਰ ਕਬਰ ਤੋਂ ਬਾਹਰ। ਤੇ ਲਾਜ਼ਰ ਕੀ ਹੋਇਆ? ਆਵਾਜ਼ ਨੂੰ ਸੁਣ ਕੇ ਪ੍ਰਭੂ ਨੇ ਕੋਈ ਮੰਤਰ ਪੜ੍ਹਿਆ? ਕੋਈ ਪਾਣੀ ਤੋਂ ਦੁਆ ਕਰਕੇ ਉਹਦੇ ਉੱਪਰ ਛਿੱਟਾ ਮਾਰਿਆ? ਤੇਲ ਤੇ ਦੁਆ ਕਰਕੇ ਦਿੱਤੀ ਵੀ ਲਾਜ਼ਰ ਦੇ ਮੱਥੇ ਤੇ ਤੇਲ ਲਾ ਦੋ, ਜੀਂਦਾ ਹੋ ਜਾਊਗਾ। ਪਰ ਕੀ ਕਿਹਾ ਪ੍ਰਭੂ ਨੇ? ਲਾਜ਼ਰ ਕਬਰ ਚੋਂ, ਤੇ ਉਹ ਸ਼ਬਦ ਦੇ ਨਾਲ, ਸ਼ਬਦ ਬੋਲਿਆ ਪ੍ਰਭੂ ਯਿਸੂ ਮਸੀਹ ਨੇ, ਸ਼ਬਦ ਦੇ ਨਾਲ ਹੀ ਲਾਜ਼ਰ ਕਬਰ ਦੇ ਵਿੱਚੋਂ ਉੱਠ ਕੇ ਬਾਹਰ।
ਜੀਂਦਾ ਹੋ ਕੇ ਆ ਗਿਆ। ਤੇ ਜਿਹਨੂੰ ਪਰਮੇਸ਼ਰ ਬੁਲਾਉਂਦਾ ਆ, ਉਹਨੂੰ ਜੀਵਤ ਕਰਦਾ ਆ। ਜਿਹਨੂੰ ਪਰਮੇਸ਼ਰ ਬੁਲਾਉਂਦਾ, ਉਹਦੇ ਪਾਪਾਂ ਨੂੰ ਮਾਫ ਕਰਦਾ ਆ। ਜਿਹਨੂੰ ਪਰਮੇਸ਼ਰ ਬੁਲਾਉਂਦਾ, ਉਹਨੂੰ ਚੰਗਿਆਈ ਦਿੰਦਾ। ਜਿਹਨੂੰ ਪਰਮੇਸ਼ਰ ਬੁਲਾਉਂਦਾ, ਉਹਨੂੰ ਪਰਮੇਸ਼ਰ ਬਰਕਤ ਵੀ ਦਿੰਦਾ ਹੈ। ਜਿਵੇਂ ਆਪਾਂ ਪਿਛਲੇ ਹਫ਼ਤੇ ਪੜ੍ਹਿਆ ਸੀ ਜ਼ਬੂਰ, ਪਰਮੇਸ਼ਰ ਕਹਿੰਦਾ ਤੂੰ ਮੇਰੇ ਕੋਲੋਂ ਮੰਗ ਤੇ ਮੈਂ ਕੌਮਾਂ ਤੇਰੀ ਮਿਲਖ ਕਰ ਦਿਆਂਗਾ, ਮੈਂ ਧਰਤੀ ਦੇ ਬੰਨੇ ਤੱਕ ਤੈਨੂੰ ਮਿਲਖ ਤੈਨੂੰ ਦੇ ਦਾਂਗਾ, ਸਾਰੇ ਦੇਸ਼ਾਂ ਦੇ ਵਿੱਚ ਮੈਂ ਤੈਨੂੰ ਹਿੱਸਾ ਦੇ ਦੂੰਗਾ। ਤੇ ਜੇਕਰ ਅਸੀਂ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਹਾਂ, ਪ੍ਰਭੂ ਨੂੰ ਇਹ ਵਚਨ ਜਿਹੜੇ ਆ 2 ਨੰਬਰ ਜ਼ਬੂਰ ਦੇ ਵਿੱਚ ਅਸੀਂ ਪੜ੍ਹ ਸਕਦੇ ਹਾਂ। ਪਰਮੇਸ਼ਰ ਕਹਿੰਦਾ ਤੂੰ ਮੇਰੇ ਤੋਂ ਮੰਗ ਤੇ ਮੈਂ ਤੈਨੂੰ ਮਿਲਖ ਦੇ ਦਾਂਗਾ, ਕੌਮਾਂ ਤੇਰੀ ਮਿਲਖ ਮੈਂ ਕਰ ਦੇਵਾਂਗਾ। ਤੇ ਵੱਡੀਆਂ ਜੋਤਾਂ ਪਰਮੇਸ਼ਰ ਨੇ ਬਣਾਈਆਂ। ਵੱਡੀ ਜੋਤ ਪਰਮੇਸ਼ਰ ਨੇ ਬਣਾਈ ਤਾਂ ਕਿ ਉਹ ਦਿਨ ਉੱਤੇ ਰਾਜ ਕਰੇ। ਉਹ ਤੋਂ ਥੋੜ੍ਹੀ ਛੋਟੀ ਜੋਤ ਬਣਾਈ ਤਾਂ ਕਿ ਉਹ ਰਾਤ ਤੇ, ਚੰਦ ਰਾਤ ਉੱਤੇ ਰਾਜ ਕਰਦਾ ਆ ਤੇ ਸੂਰਜ ਦਿਨ ਉੱਤੇ ਰਾਜ ਕਰਦਾ। ਉਸ ਤੋਂ ਅੱਗੇ ਪੜ੍ਹਾਂਗੇ।
ਨਾਲੇ ਤਾਰੇ ਵੀ ਬਣਾਏ ਅਤੇ ਪਰਮੇਸ਼ਰ ਨੇ ਉਹਨਾਂ ਨੂੰ ਆਕਾਸ਼ ਦੇ ਅੰਬਰ ਵਿੱਚ ਰੱਖਿਆ।
ਹਾਲੇਲੂਇਆ। ਨਾਲੇ ਪਰਮੇਸ਼ਰ ਨੇ ਕੀ ਬਣਾਇਆ? ਤਾਰੇ ਵੀ।